ਵੀ ਵੱਖ-ਵੱਖ ਧਰਮਾਂ ਦੇ ਲੋਕ ਆਪਣੇ ਨਾਲ ਜੁੜਦੇ ਆ। ਸੋ ਐਕਸਰਸਾਈਜ਼ਾਂ ਕਰਾਂਗੇ ਬੈਠ ਕੇ।
ਮੇਰਾ ਨਾਮ ਹੀ ਲੈ ਦਿਓ ਕਹਿੰਦਾ,
ਸੋ ਸਰਬ ਧਰਮ ਹੈ ਜੋ।
ਗੋਲਡੀ ਹੈਂਡਸਮ ਦਾ ਨਾਮ ਲੈ ਦਿਓ।
ਗੋਲਡੀ ਹੈਂਡਸਮ ਜੀ, ਸਵਾਗਤ ਹੈ ਤੁਹਾਡਾ ਗੋਲਡੀ ਸਾਹਿਬ। ਸੋ ਬੈਠ ਕੇ ਕਰਦੇ ਆਪਾਂ ਅਗਲੀਆਂ ਕਸਰਤਾਂ। ਜੀਵਨ ਬੁਢਾਪੇ ਵੱਲ ਵਧ ਰਿਹਾ, ਪਰ ਆਪਾਂ ਬੁਢਾਪੇ ਨੂੰ ਕਸਰ। ਲਓ ਜੀ, ਥੋੜਾ ਜਿਹਾ ਦਿਓ ਰੁਕਾਵਟ ਕੇ ਲਈ ਖੇਦ। ਮੈਂ ਥੋੜਾ ਜਿਹਾ ਅਸੀਂ ਆਪਣਾ ਕੈਮਰਾ ਸੈੱਟ ਕਰ ਲਿਆ, ਕੱਲ ਸੱਟ ਲਿਆ ਸੀ।
ਕਹਿੰਦਾ ਮੈਨੂੰ ਤੁਹਾਡੀ ਗੱਲਾਂ ਸਮਝ ਨਹੀਂ ਆ ਰਹੀਆਂ, ਪਰ ਵਧੀਆ ਲੱਗ ਰਹੀ ਹੈ। ਸ਼ਿਵਮ ਕਹਿੰਦਾ ਮੈਂ ਚਾਈਨਾ ਤੋਂ ਆ। ਸ਼ਿਵਮ ਕਹਿੰਦਾ ਮੈਂ ਚਾਈਨਾ ਤੋਂ ਆ ਕੇ ਡਿਨਰ ਕਰੀਏ। ਕਿੱਡੇ ਕੰਮ
ਨਾ ਭਾਈ, ਚੈਨ ਵਾਲਾ ਦਾ ਡਿਨਰ ਦਾ ਬਾਹਲਾ ਡੇਂਜਰ ਹੁੰਦਾ। ਸ਼ਿਵਮ ਜੀ, ਚੈਨੀਆਂ ਦਾ ਡਿਨਰ ਦਾ ਬਹੁਤ ਜ਼ਿਆਦਾ ਡੇਂਜਰ ਹੁੰਦਾ। ਸਾਡੇ ਭਾਈ ਅਲਾਉ ਨਹੀਂ ਕਰਦੇ, ਸਾਡੀ ਬਾਡੀ ਅਲਾਉ ਨਹੀਂ ਕਰਦੀ ਉਸ ਡਿਨਰ ਵਾਸਤੇ। ਸੋ ਵੱਖ-ਵੱਖ ਤਰ੍ਹਾਂ ਦੇ ਲੋਕ, ਵੱਖ-ਵੱਖ ਤਰ੍ਹਾਂ ਦੇ ਧਰਮ, ਹਰ ਇੱਕ ਧਰਮ ਇਹੀ ਸਿਖਾਉਂਦਾ ਮਾਨਵਤਾ ਦੀ ਸੇਵਾ।
ਇੱਕ ਕਹਿੰਦਾ ਮੈਂ ਜਾਪਾਨ ਤੋਂ ਕਹਿੰਦਾ।
ਆਪਾਂ ਮਾਨਵਤਾ ਦੀ ਮਾਨਵਤਾ ਨੂੰ ਅੱਗੇ ਲੈ ਕੇ ਜਾਣਾ। ਸੋ ਵੱਖ-ਵੱਖ ਦੇਸ਼ਾਂ ਨੇ ਮਾਣ ਹੈ ਉਹਨਾਂ ਤੇ ਜਿਨ੍ਹਾਂ ਨੇ ਆਪਣੀ ਧਰਤੀ ਨੂੰ ਸਵਰਗ ਬਣਾਇਆ ਹੋਇਆ, ਇੱਥੇ ਸਵਰਗ ਬਣਾਇਆ ਹੋਇਆ। ਤਾਂ ਕਰਕੇ ਕੋਈ ਵੀ ਉਪਰਾਲਾ ਕਰਕੇ ਬੱਚੇ ਉਧਰ ਜਾਣਾ ਪਸੰਦ ਕਰਦੇ ਆ। ਸਵਰਗ ਵੱਲ ਨੂੰ ਹਰ ਕੋਈ ਜਾਣਾ ਪਸੰਦ ਕਰਦਾ। ਸੋ ਆਪਾਂ ਕਿਉਂ ਨਾ ਰਲ ਮਿਲ ਕੇ ਜਿੱਥੇ ਆਪਾਂ ਰਹਿੰਦੇ ਆ ਉਸੇ ਜਗ੍ਹਾ ਨੂੰ ਸਵਰਗ ਬਣਾਈਏ। ਆਪਾਂ ਆਪਣੇ ਆਪਣੀ ਸ਼ੁਰੂਆਤ ਕਰੀਏ, ਦੇਖੋ ਦੇਖ ਸਭ ਨੇ ਸ਼ੁਰੂਆਤ ਕਰ ਦੇਣੀ ਹੈ ਤੇ ਇੱਕ ਬਹੁਤ ਚੰਗਾ ਸਮਾਜ ਹੈ ਜਿਹੜਾ ਸਿਰਜਿਆ ਜਾਣਾ ਹੈ, ਸਾਫ ਸੁਥਰਾ, ਨਸ਼ੇ ਤੋਂ ਮੁਕਤ, ਲੜਾਈ ਝਗੜੇ ਤੋਂ ਦੂਰ। ਸੋ ਇਸ ਤਰ੍ਹਾਂ ਦਾ ਮਾਹੌਲ ਆਪਾਂ ਸਿਰਜੀਏ ਆਪਣੇ ਆਲੇ ਦੁਆਲੇ। ਸੋ ਦੋਸਤੋ, ਪਹਿਲ ਕਰਨ ਦੀ ਲੋੜ ਹੁੰਦੀ ਹੈ। ਜਦੋਂ ਆਪਾਂ ਥੋੜਾ ਜਿਹਾ ਉਪਰਾਲਾ ਕਰਦੇ ਹਾਂ ਤੇ ਆਪਣੇ ਦੇ ਨਾਲ ਕਾਫਲੇ ਆ ਜਿਹੜੇ ਵੱਧਦੇ ਤੁਰੇ ਜਾਂਦੇ ਨੇ।
ਕਿਸੇ ਰਾਤ ਕਿਸੇ ਨਵੇਂ ਰਾਹ ਤੇ ਚੱਲਣ ਦੀ ਲੋੜ ਹੁੰਦੀ ਹੈ, ਉਸੇ ਰਾਹ ਦੇ ਉੱਪਰ ਡੰਡੀਆਂ ਬਣ ਜਾਂਦੀਆਂ, ਪਹੇ ਬਣ ਜਾਂਦੇ ਆ, ਸੜਕਾਂ ਬਣ ਜਾਂਦੀਆਂ।
ਬਾਈ, ਹੁਣ ਕੀ ਜਾਦੂ ਦਿਖਾਓਗੇ ਗੀਟੀਆਂ ਨਾਲ?
ਉਹ ਵੀ ਜਾਦੂ ਸਿੱਖਣ ਵਾਲਾ ਹੈ ਜਿਹੜਾ ਇਧਰੋਂ ਡੀਟੀਆਂ ਕੱਢ ਕੇ ਨਾ ਇੱਧਰ ਲੈ ਗਏ, ਇੱਧਰ ਲੈ ਕੇ ਆਏ ਜੇ ਕਰਕੇ, ਤੇ ਕਿਤੇ ਕਿਸੇ ਪਾਸੇ ਹੋਰ ਹੀ ਲੁਕੋ, ਕਿਤੇ ਕਿਤੇ ਹੋਰ ਹੀ ਕੁਝ ਕਰ ਦਿੰਦੇ ਨੇ। ਡੱਬੇ ਦੇ ਪੰਜ ਜਾਂ ਸੱਤ ਡੱਬੇ ਹੁੰਦੇ ਨੇ, ਉਹਨਾਂ ਦੇ ਵਿੱਚ ਹੀ ਡੀਟੀਆਂ ਇੱਧਰ ਉੱਧਰ ਜੇ ਕਰਕੇ ਪਤਾ ਨਹੀਂ ਕੀ ਕੁਝ ਕਰ ਦਿੰਦੇ। ਕਮਾਲ ਹੈ ਯਾਰ। ਬਾਕੀ ਕਲਾ ਦਾ ਭਾਈ ਕੋਈ ਮੁੱਲ ਨਹੀਂ। ਅਸੀਂ ਪਿਛਲੇ ਸਾਲ ਘੁੰਮਣ ਗਏ ਸੀਗੇ ਮਾਊਂਟ ਆਬੂ, ਉੱਥੇ ਉਹ ਸਾਨੂੰ ਉਹ ਜਿਹੜਾ ਆਈਸਕ੍ਰੀਮ ਵਾਲਾ ਗਾ, ਜਿਹੜਾ ਆਈਸਕ੍ਰੀਮ ਦਾ ਕੋਣ ਫੜਨ ਨਹੀਂ ਦਿੰਦਾ, ਉਹਦੇ ਕੋਲੇ ਭੱਗ ਗਏ ਸੀ ਅਸੀਂ। ਵੀਡੀਓ ਵੀ ਪਾਈ ਸੀਗੀ। ਬੜਾ ਦਿਮਾਗ ਆ ਬੰਦੇ ਦਾ ਯਾਰ ਬਈ, ਤੁਸੀਂ ਉਹਦੇ ਕੋਲੋਂ ਕੋਣ ਨਹੀਂ ਫੜ ਸਕਦੇ। ਉਹ ਐਂ ਜੇ ਕਰਕੇ ਕੋਣ ਫੜਾਉਂਦਾ ਹੈ ਤੇ ਤੁਸੀਂ ਕੋਣ ਫੜਦੇ ਹੋ, ਕੋਣ ਖਾਲੀ ਰਹਿ ਜਾਂਦਾ, ਭਰਿਆ ਹੋਇਆ ਪਤਾ ਨਹੀਂ ਕਿੱਧਰ ਲੈ ਜਾਂਦਾ। ਕਾਰਾ ਕਰਾਉਂਦਾ ਜੀ ਇੰਨੇ ਉਹ ਇੰਨਾ ਵਧੀਆ ਟੈਲੈਂਟ ਆ ਬੰਦੇ ਦਾ। ਘੱਟੋ ਘੱਟ ਮੈਨੂੰ ਲੱਗਦਾ ਵੀ ਅਸੀਂ ਦੋ ਤੋਂ ਤਿੰਨ ਚਾਰ ਮਿੰਟ ਉਹ ਉਹਦੇ ਨਾਲ ਇਸ ਤਰ੍ਹਾਂ ਉਹਨੇ ਦਿਖਾਇਆ ਜੁਰਕਾ ਆਪਦਾ, ਤੇ ਇਹ ਚੀਜ਼ ਦਾ ਲਿਆ ਵੀ ਕੁਛ ਨਹੀਂ ਉਹਨੇ, ਸਿਰਫ ਸੌ ਰੁਪਿਆ। ਤੇ ਅਸੀਂ ਵੱਖ-ਵੱਖ ਤਰ੍ਹਾਂ ਦੇ ਕਈ ਵਾਰੀ ਆਪਣੇ ਹੁਣ ਗਰੁੱਪ ਦੇ ਵਿੱਚ ਹੁੰਦੇ, ਲੈ ਐਂ ਕਿਵੇਂ ਨਹੀਂ ਫੜਨ, ਮੈਂ ਫੜਦਾ, ਮੈਨੂੰ ਮੈਨੂੰ ਫੜਨ ਦੇ, ਮੈਨੂੰ ਮੈਨੂੰ ਪਾਸੇ ਕਰਕੇ। ਇੱਕ ਮੇਰਾ ਦੋਸਤ ਸੀ, ਉਹ ਮੂਹਰੇ ਹੋਇਆ, ਉਹੀ ਹਾਲ ਉਹਦੇ ਨਾਲ ਕੀਤਾ। ਉਹਦੇ ਤਾਂ ਐਂ ਜੇ ਕਰਕੇ ਉਹ ਨੱਕ ਤੇ ਵੀ ਲਾ ਗਿਆ, ਉਹਦੀ ਕੋਣ ਦੀ ਚੁੰਝ ਜੀ ਉਹਦੇ ਨੱਕ ਤੇ ਮਾਰਿਆ ਕਰੇ, ਉਹ ਐਂ ਜੇ ਕਰਦਾ।